ਅੱਜ ਸਾਡੇ ਪਿੰਡ ਰਾਣਾ ਵਿਖੇ SHO ਸਾਹਿਬ ਗੜਦੀਵਾਲਾ, ਉਹਨਾਂ ਦੇ ਨਾਲ ਐਡੀਸ਼ਨਲ SHO ਸਾਹਿਬ ਔਰ ਪੰਜਾਬ ਗਵਰਨਮੈਂਟ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਹਦਾਇਤਾਂ ਦੇ ਅਨੁਸਾਰ ਸਾਡੇ ਪਿੰਡ ਦੇ ਵਿੱਚ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਆ। ਇਹਨਾਂ ਨੇ ਪਿੰਡ ਵਿੱਚ ਆ ਕੇ ਬਹੁਤ ਵਧੀਆ ਗਾਈਡਲਾਈਨ ਦਿੱਤੀਆਂ ਤੇ ਮੈਂ ਦੱਸਣਾ ਚਾਹੁੰਦਾ ਆ ਕਿ ਅਸੀਂ ਆਪਣੇ ਪਿੰਡ ਰਾਣੇ ਦੀ ਗੱਲ ਕਰਦੇ ਹਾਂ। ਸਾਡਾ ਪਿੰਡ ਜਿਹੜਾ ਰਾਣਾ 99% ਜਿਹੜਾ ਆ ਨਸ਼ੇ ਤੋਂ ਰਹਿਤ ਆ ਔਰ ਜਿਹੜੇ ਬੱਚੇ ਆ ਉਹਨਾਂ ਨੂੰ ਸ਼ਾਮ ਨੂੰ ਅਸੀਂ ਗਰਾਊਂਡ ਲੈ ਕੇ ਜਾਂਦੇ ਆ। ਕੁਝ ਵਾਲੀਬਾਲ ਖੇਡਦੇ ਆ, ਕੁਝ ਕਬੱਡੀ ਖੇਡਦੇ ਆ ਔਰ ਕੁਝ ਐਥਲੈਟਿਕਸ ਕਰਦੇ, ਜਿਹੜੇ ਉਹਨਾਂ ਨੂੰ ਆਪਾਂ ਖਾਲਸਾ ਕਾਲਜ ਗੜਦੀਵਾਲਾ ਗਰਾਊਂਡ ਵਿਖੇ ਲੈ ਕੇ ਜਾਈਦਾ ਆ, ਜਿੱਥੇ ਬੱਚੇ ਬਾਸਕਟਬਾਲ, ਵਾਲੀਬਾਲ, ਐਥਲੈਟਿਕਸ ਅਤੇ ਫੁੱਟਬਾਲ ਵਗੈਰਾ ਖੇਡਦੇ ਆ। ਸੋ ਮੈਂ ਸਾਰੇ ਪਿੰਡ ਵਾਸੀਆਂ ਨੂੰ ਇਹੀ ਹਦਾਇਤ ਕਰਦਾ, ਸਾਰੇ ਇਲਾਕਾ ਨਿਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਵੀ, ਭਈ ਬੱਚਿਆਂ ਨੂੰ ਗਰਾਊਂਡ ਦੇ ਨਾਲ ਵੱਧ ਤੋਂ ਵੱਧ ਜੋੜੋ ਤਾਂ ਜੋ ਬੱਚੇ ਨਸ਼ਿਆਂ ਤੋਂ ਦੂਰ ਹੋ ਸਕਣ। ਤੇ ਬਜ਼ੁਰਗਾਂ ਨੂੰ ਵੀ ਮੈਂ ਬੇਨਤੀ ਕਰਾਂਗਾ ਕਿ ਜਿਹੜੇ ਵੀ ਰਿਟਾਇਰ ਨੇ ਜਾਂ ਉੱਦਾਂ ਵੀ ਸ਼ਾਮ ਨੂੰ ਜਿਹੜੇ ਫ੍ਰੀ ਹੁੰਦੇ, ਉਹ ਵੀ ਜਾ ਕੇ ਗਰਾਊਂਡ ਦੇ ਵਿੱਚ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨ, ਬੱਚਿਆਂ ਨੂੰ ਗਰਾਊਂਡਾਂ ਦੇ ਨਾਲ ਜੁੜਨ ਲਈ ਪ੍ਰੇਰਿਤ ਕਰਨ, ਤਾਂ ਜੋ ਆਪਾਂ ਪੰਜਾਬ ਨੂੰ ਨਸ਼ਾ ਮੁਕਤ ਕਰ ਸਕੀਏ ਤੇ ਨਸ਼ਾ ਰਹਿਤ ਕਰ ਸਕੀਏ। ਧੰਨਵਾਦ ਜੀ।